ਬ੍ਰਿਟਨ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਹਾਨੇ ਦੇ ਨਾਲ ਮੱਥਾ ਟੇਕਣ ਆਏ ਗੋਰੇ ਨੇ ਉੱਥੇ ਸ਼ਰਧਾਲੂਆਂ ਤੇ ਹਮਲਾ ਕਰ ਦਿੱਤਾ। ਦੋ ਨੌਜਵਾਨ ਕੁੜੀਆਂ ਜ਼ਖਮੀ ਹੋ ਗਈਆਂ ਨੇ। ਉਸ ਨੇ ਤਲਵਾਰ ਦੇ ਨਾਲ ਹਮਲਾ ਕੀਤਾ। ਬਾਅਦ 'ਚ ਸ਼ਰਧਾਲੂਆਂ ਦੀ ਮਦਦ ਦੇ ਨਾਲ ਉੱਥੋਂ ਦੀ ਪੁਲਿਸ ਨੇ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਬ੍ਰਿਟਨ ਦੇ gravesend ਦੇ ਇੱਕ ਗੁਰਦੁਆਰੇ ਦੇ ਵਿੱਚ ਹੇਟ ਕ੍ਰਾਈਮ ਦਾ ਮਾਮਲਾ ਸਾਹਮਣੇ ਆਇਆ। ਸਤਾਰਾਂ ਸਾਲ ਦੇ ਨਾਬਾਲਗ ਇੱਕ ਲੜਕੇ ਨੇ ਸ਼ਰਧਾਲੂਆਂ ਤੇ ਕਿਰਪਾਨ ਦੇ ਨਾਲ ਹਮਲਾ ਕਰ ਦਿੱਤਾ। ਇਸ ਵਿੱਚ ਦੋ ਪੰਜਾਬੀ ਕੁੜੀਆਂ ਜ਼ਖਮੀ ਹੋ ਗਈਆਂ ਨੇ। ਉਹਨਾਂ ਦੇ ਹੱਥ ਅਤੇ ਬਾਹਾਂ ਤੇ ਸੱਟਾਂ ਲੱਗੀਆਂ ਨੇ। ਪੁਲਿਸ ਨੇ ਸ਼ਰਧਾਲੂਆਂ ਦੀ ਮਦਦ ਦੇ ਨਾਲ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਇਸ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਆ। ਉਸ ਦੇ ਮੱਥੇ ਤੋਂ ਵੀ ਖੂਨ ਵਗ ਰਿਹਾ। ਫਿਲਹਾਲ ਪੁਲਿਸ ਨੇ ਉਸ ਨੂੰ ਪੁੱਛਗਿੱਛ ਕਰਨ ਵਾਸਤੇ ਗ੍ਰਿਫਤਾਰ ਕੀਤਾ ਔਰ ਮਾਮਲਾ ਵੀ ਦਰਜ ਕਰ ਲਿਆ। ਦੋਸ਼ੀ ਇੱਕ ਬ੍ਰਿਟਿਸ਼ ਨਾਗਰਿਕ ਹੈ। ਘਟਨਾ gravesend ਸਥਿਤ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਵਿਖੇ ਸ਼ਾਮ ਦਾ ਸਮਾਂ ਸੀ। ਬ੍ਰਿਟਨ ਦੇ ਸਮੇਂ ਅਨੁਸਾਰ ਉੱਥੇ ਜਿਹੜੇ ਲੋਕ ਮੱਥਾ ਟੇਕਣ ਆ ਰਹੇ ਸੀ ਜਾਂ ਪ੍ਰਤੱਖਦਰਸ਼ੀ ਸਨ, ਉਹਨਾਂ ਦੇ ਮੁਤਾਬਕ ਸ਼ਰਧਾਲੂ ਗੁਰਦੁਆਰਾ ਦੇ ਅੰਦਰ ਮੱਥਾ ਟੇਕਣ ਦੇ ਬਹਾਨੇ ਆਇਆ। ਇਸ ਦੌਰਾਨ ਉਸ ਦੋਸ਼ੀ ਨਾਬਾਲਗ ਲੜਕੇ ਨੇ, ਉਹ ਸਿੱਖ ਸ਼ਰਧਾਲੂ ਬਣ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ ਸੀ ਤੇ ਉਸ ਤੋਂ ਬਾਅਦ ਉਹਨੇ ਹਮਲਾ ਕਰ ਦਿੱਤਾ। ਉਸਨੇ ਉੱਥੇ ਮੱਥਾ ਟੇਕਣ ਵਾਸਤੇ ਰੱਖੀ ਇੱਕ, ਜਦੋਂ ਮੱਥਾ ਟੇਕ ਰਿਹਾ ਸੀ ਤਾਂ ਇੱਕ ਕਿਰਪਾਨ ਪਈ ਸੀ। ਫਿਰ ਉਸਨੇ ਉਹ ਕਿਰਪਾਨ ਚੁੱਕ ਲਈ ਤੇ ਫਿਰ ਸ਼ਰਧਾਲੂਆਂ ਦੇ ਵੱਲ ਅੱਗੇ ਵੱਧ ਗਿਆ ਤੇ ਜੋ ਵੀ ਸ਼ਰਧਾਲੂ ਸਾਹਮਣੇ ਆਇਆ ਉਹਨਾਂ ਤੇ ਉਸਨੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਇਸ ਘਟਨਾ ਦੇ ਵਿੱਚ ਦੋ ਪੰਜਾਬੀ ਕੁੜੀਆਂ ਜ਼ਖਮੀ ਹੋ ਗਈਆਂ। ਇੱਕ ਕੁੜੀ ਦੇ ਹੱਥ ਤੇ ਸੱਟਾਂ ਲੱਗੀਆਂ ਨੇ, ਜਦਕਿ ਦੂਜੀ ਕੁੜੀ ਦੇ ਬਾਹਾਂ ਤੇ ਸੱਟਾਂ ਲੱਗੀਆਂ ਤੇ ਦੋਨਾਂ ਕੁੜੀਆਂ ਦੇ ਹੱਥ ਤੇ ਬਾਹਾਂ ਤੋਂ ਖੂਨ ਵਗ ਰਿਹਾ ਸੀ। ਉਹਨਾਂ ਨੂੰ ਤੁਰੰਤ ਹਸਪਤਾਲ ਭੇਜਿਆ ਗਿਆ ਇਲਾਜ ਵਾਸਤੇ। ਕੁੜੀਆਂ ਦਾ ਕਹਿਣਾ ਕਿ ਅਗਰ ਸੰਗਤ ਇਸ ਦੋਸ਼ੀ ਨੌਜਵਾਨ ਨੂੰ ਕਾਬੂ ਨਾ ਕਰਦੀ ਤਾਂ ਸ਼ਾਇਦ ਉਹਨਾਂ ਨੂੰ ਉਹ ਮਾਰ ਹੀ ਦਿੰਦਾ, ਕਿਉਂਕਿ ਉਹਦੇ ਹੱਥ ਵਿੱਚ ਕਿਰਪਾਨ ਸੀ ਔਰ ਉਸਨੇ ਉਹਨਾਂ ਨੂੰ ਮਾਰਨ ਦੀ ਨੀਅਤ ਦੇ ਨਾਲ ਹੀ ਉਹ ਗੁਰਦੁਆਰੇ ਦੇ ਅੰਦਰ ਮੱਥਾ ਟੇਕਣ ਦੇ ਬਹਾਨੇ ਆਇਆ ਸੀ। ਘਟਨਾ ਤੋਂ ਬਾਅਦ ਗੁਰਦੁਆਰੇ ਦੇ ਵਿੱਚ ਮੌਜੂਦ ਸ਼ਰਧਾਲੂਆਂ ਨੇ ਇਸ ਨੌਜਵਾਨ ਲੜਕੇ ਨੂੰ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਗੁਰਦੁਆਰੇ ਦੇ ਬਾਹਰ ਖੜੀ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ ਅਤੇ ਉਸ ਨੌਜਵਾਨ ਦੋਸ਼ੀ ਲੜਕੇ ਨੂੰ ਕਾਬੂ ਕਰ ਲਿਆ। ਇਸ ਦੌਰਾਨ ਉਥੋਂ ਦੀ ਪੁਲਿਸ ਨੇ ਉਸ ਦੋਸ਼ੀ ਲੜਕੇ ਨੂੰ ਇਲੈਕਟ੍ਰਿਕ ਸ਼ੌਕ ਵੀ ਦਿੱਤਾ। ਪੁਲਿਸ ਦੇ ਅਨੁਸਾਰ ਇਹ ਜਿਹੜੀ ਘਟਨਾ ਦੀ ਜਾਣਕਾਰੀ ਕੈਂਟ ਪੁਲਿਸ ਨੂੰ ਦਿੱਤੀ ਗਈ ਸੀ ਔਰ ਘਟਨਾ ਤੋਂ ਬਾਅਦ ਪੁਲਿਸ ਨੇ ਉੱਥੇ ਹੈਲੀਕਾਪਟਰ ਤੇ ਪਹੁੰਚੀ ਔਰ ਘਟਨਾ ਤੋਂ ਕੁਝ ਦੇਰ ਬਾਅਦ ਹੀ air ambulance ਗੁਰਦੁਆਰੇ ਦੇ ਮੈਦਾਨ ਵਿੱਚ ਉਤਰੀ ਤੇ ਫਿਰ ਜਿਹੜੇ ਜ਼ਖਮੀ ਹੋਏ ਸੀ ਸ਼ਰਧਾਲੂ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਉਹਨਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਗਈਆਂ ਨੇ।
Gravesend ਦੇ ਲੇਬਰ ਪਾਰਟੀ ਦੇ ਲੋਕ ਸਭਾ ਮੈਂਬਰ ਸਾਂਸਦ dr lauren sullivan ਨੇ ਕਿਹਾ ਕਿ ਗੁਰਦੁਆਰੇ ਵਿੱਚ ਹੋਈ ਘਟਨਾ ਬਹੁਤ ਹੀ ਮਾੜੀ ਹੈ ਤੇ ਦੁਖਦਾਈ ਘਟਨਾ। ਉਹਨਾਂ ਨੇ ਜ਼ਖਮੀ ਲੋਕਾਂ ਦਾ ਹਾਲਚਾਲ ਪੁੱਛਿਆ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਲੋਕਲ ਪ੍ਰਸ਼ਾਸਨ ਨੂੰ ਤੁਰੰਤ ਹਦਾਇਤ ਕੀਤੀ ਕਿ ਇਹ ਤੁਰੰਤ ਕਾਰਵਾਈ ਐਕਸ਼ਨ ਕੀਤਾ ਜਾਵੇ। ਕਿਰਪਾਨ ਨੂੰ ਸਿੱਖ ਧਰਮ ਦੇ ਪੰਜ ਕਕਾਰਾਂ ਵਿੱਚ ਇੱਕ ਕਕਾਰ ਮੰਨਿਆ ਜਾਂਦਾ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਮੌਕੇ ਪੰਜ ਕਕਾਰ ਮਤਲਬ ਕੇਸ਼, ਕੜਾ, ਕਿਰਪਾਨ, ਕਛਹਿਰਾ ਅਤੇ ਕੰਘਾ ਨੂੰ ਜ਼ਰੂਰੀ ਕੀਤਾ ਸੀ ਤੇ ਕਿਰਪਾਨ ਨੂੰ ਸਿੱਖਾਂ ਦੇ ਲਈ ਆਤਮ ਰੱਖਿਆ ਦਾ ਵੀ ਪ੍ਰਤੀਕ ਮੰਨਿਆ ਜਾਂਦਾ। ਔਰ ਇਸ ਮਸਲੇ ਦੇ ਵਿੱਚ ਗੁਰਦੁਆਰਾ ਸਾਹਿਬ ਕਿਰਪਾਨ ਪਈ ਹੋਈ ਸੀ, ਉੱਥੇ ਹੀ ਇਹ ਲੜਕਾ ਆਇਆ ਜਿਹੜਾ ਬ੍ਰਿਟਿਸ਼ ਨਾਗਰਿਕ ਦੱਸਿਆ ਜਾਂਦਾ, ਜਿਹਦੀ ਉਮਰ ਸਤਾਰਾਂ ਸਾਲ ਦੱਸੀ ਜਾ ਰਹੀ ਹੈ। ਉਹਨੇ ਮੱਥਾ ਟੇਕਣ ਦੇ ਬਹਾਨੇ ਉਹ ਆਇਆ ਸੀ ਔਰ ਫਿਰ ਉੱਥੇ ਜੋ ਵੀ ਸ਼ਰਧਾਲੂ ਆਏ ਉਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਦੌਰਾਨ ਦੋ ਕੁੜੀਆਂ ਉਹ ਜ਼ਖਮੀ ਹੋ ਗਈਆਂ ਨੇ। ਹਾਲਾਂਕਿ ਕੁੜੀਆਂ ਦੀ ਪਛਾਣ ਨਹੀਂ ਦੱਸੀ ਗਈ ਕਿ ਉਹ ਪੰਜਾਬ ਦੇ ਕਿਸ ਸ਼ਹਿਰ ਦੀਆਂ ਰਹਿਣ ਵਾਲੀਆਂ ਜਾਂ ਉੱਥੋਂ ਦੀਆਂ ਹੀ ਜੰਮਪਲ ਆ, ਪਰ ਜਿਹੜਾ ਦੋਸ਼ੀ ਆ ਇਹਨੂੰ ਤੁਰੰਤ ਸ਼ਰਧਾਲੂਆਂ ਨੇ ਬੜੀ ਮੁਸ਼ਕਲ ਦੇ ਨਾਲ ਫੜਿਆ ਸੀ ਔਰ ਫਿਰ ਪੁਲਿਸ ਵੀ ਉੱਥੇ ਸੀ ਔਰ ਉਸ ਤੋਂ ਬਾਅਦ ਹੋਰ ਪੁਲਿਸ ਮੰਗਾਈ ਗਈ ਤੇ ਇਸ ਦੋਸ਼ੀ ਲੜਕੇ ਨੂੰ ਫੜਿਆ ਗਿਆ ਔਰ ਉਸ ਤੋਂ ਬਾਅਦ ਹੁਣ ਕੇਸ ਰਜਿਸਟਰਡ ਕਰਕੇ ਜਿਹੜੀ ਆ ਉਹ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਅਮਰੀਕਾ, ਇੰਗਲੈਂਡ ਜਾਂ ਜਰਮਨੀ ਜਾਂ ਹੋਰ ਮੁਲਕਾਂ ਦੇ ਵਿੱਚ ਹੇਟ ਕ੍ਰਾਈਮ ਦੇ ਬਹੁਤ ਸਾਰੇ ਜਿਹੜੇ ਨੇ ਕੇਸ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਖਾਸ ਕਰਕੇ ਸਿੱਖ ਭਾਈਚਾਰਾ ਵਿਦੇਸ਼ਾਂ ਵਿੱਚ ਬਹੁਤ ਜ਼ਿਆਦਾ ਉਹਨਾਂ ਤੇ ਨਸਲੀ ਹਮਲੇ ਹੋ ਰਹੇ ਨੇ। ਇਸ ਨੂੰ ਵੀ ਫਿਲਹਾਲ ਨਸਲੀ ਹਮਲੇ ਦੇ ਤੌਰ ਤੇ ਦੇਖਿਆ ਜਾ ਰਿਹਾ ਕਿ ਸਤਾਰਾਂ ਸਾਲ ਦਾ ਇਸ ਨੌਜਵਾਨ ਜੋ ਬ੍ਰਿਟਿਸ਼ ਨਾਗਰਿਕ ਆ ਉਹਦੇ ਵੱਲੋਂ ਹਮਲਾ ਕੀਤਾ ਗਿਆ। ਇਸ ਨੂੰ ਫਿਲਹਾਲ ਤੇ ਨਸਲੀ ਹਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਲੇਕਿਨ ਬਾਕੀ ਗੱਲ ਸਪਸ਼ਟ ਉਦੋਂ ਹੋਏਗੀ ਜਦੋਂ ਪੂਰੀ ਜਾਂਚ ਹੋਏਗੀ ਤੇ ਪਤਾ ਲੱਗੂਗਾ ਕਿ ਆਖਰ ਇਸ ਲੜਕੇ ਦੀ ਵਜ੍ਹਾ ਕੀ ਸੀ ਔਰ ਕਿਵੇਂ ਉਹ ਗੁਰਦੁਆਰੇ ਸਾਹਿਬ ਪਹੁੰਚਿਆ ਔਰ ਉਹਦਾ ਹਮਲਾ ਕਰਨ ਦਾ ਮਕਸਦ ਕੀ ਸੀ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।